ਜਿੱਥੇ ਪੂਰੇ ਦੇਸ਼ ਦੇ ਵਿੱਚ Bawan Dwadashi ਬੜੀ ਹੀ ਧੂਮ-ਧਾਮ ਦੇ ਨਾਲ ਮਨਾਈ ਜਾਂਦੀ ਹੈ, ਉੱਥੇ ਮਿਨੀ ਕਾਂਸੀ ਵਜੋਂ ਜਾਣੇ ਜਾਂਦੇ ਰਿਆਸਤੀ ਸ਼ਹਿਰ ਨਾਭਾ ਦੇ ਵਿੱਚ ਨਾਭਾ ਉਤਸਵ ਸੰਮਤੀ ਦੇ ਵੱਲੋਂ Bawan Dwadashi ਉਤਸਵ ਬੜੇ ਹੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਸਮਾਗਮ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਝਾਕੀਆਂ ਨੇ ਸ਼ਹਿਰ ਵਾਸੀਆਂ ਦਾ ਮਨ ਮੋਹ ਲਿਆ। ਸ਼ੋਭਾ ਯਾਤਰਾ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ Sadhu Singh Dharamsot ਨੇ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਅਤੇ ਸ਼ੋਭਾ ਯਾਤਰਾ ਨੂੰ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਮੌਕੇ ਉਹ ਬਾਦਲ ਪਰਿਵਾਰ ਤੇ ਵੀ ਖੂਬ ਬਰਸਦੇ ਹੋਏ ਦਿਖਾਈ ਦਿੱਤੇ। ਭਗਵਾਨ ਵਿਸ਼ਨੂੰ ਨੇ ਰਾਜਾ ਬਲੀ ਦੇ ਹੰਕਾਰ ਨੂੰ ਖਤਮ ਕਰਨ ਦੇ ਲਈ ਬਾਵਨ ਦਾ ਰੂਪ ਧਾਰਨ ਕੀਤਾ ਸੀ ਅਤੇ ਧਰਤੀ ਨੂੰ ਤਿੰਨ ਡਿੱਗਾਂ ਦੇ ਨਾਲ ਨਾਪ ਕੇ ਰਾਜਾ ਬਲੀ ਦੇ ਹੰਕਾਰ ਨੂੰ ਚਕਨਾ ਚੂਰ ਕਰ ਦਿੱਤਾ ਸੀ। ਇਸੇ ਕਰਕੇ Bawan Dwadashi ਮਨਾਈ ਜਾਂਦੀ ਹੈ। ਨਾਭਾ ਦੇ ਵਿੱਚ Bawan Dwadashi ਦੇ ਮੌਕੇ ਚੁਹੱਤਰ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵੱਲੋਂ ਭਾਗ ਲਿਆ ਗਿਆ, ਜਿੱਥੇ ਕੈਬਨਿਟ ਮੰਤਰੀ Sadhu Singh Dharamsot ਦੇ ਵੱਲੋਂ ਨਾਭਾ ਉਤਸਵ ਸੰਮਤੀ ਨੂੰ ਪੰਜ ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਭਰੋਸਾ ਦਿੱਤਾ ਗਿਆ, ਉੱਥੇ ਹੀ ਇਸ ਉਤਸਵ ਦੀ ਸ਼ਲਾਘਾ ਵੀ ਕੀਤੀ ਗਈ। ਇਸ ਮੌਕੇ ਤੇ ਪੰਜਾਬ ਦੇ ਕੈਬਨਿਟ ਮੰਤਰੀ Sadhu Singh Dharamsot ਨੇ Bawan Dwadashi ਦੀਆਂ ਸਭ ਨੂੰ ਵਧਾਈਆਂ ਦਿੱਤੀਆਂ ਅਤੇ ਨਾਲ ਹੀ ਕੇਂਦਰ ਸਰਕਾਰ ਦੇ ਵੱਲੋਂ ਤਿੰਨ ਕਾਲੇ ਕਾਨੂੰਨਾਂ ਦਾ ਇੱਕ ਸਾਲ ਪੂਰਾ ਹੋਣ ਤੇ ਬਾਦਲ ਪਰਿਵਾਰ ਨੂੰ ਆੜੇ ਹੱਥੀਂ ਲੈਂਦੇ ਹੋਏ ਕਿਹਾ ਕਿ ਜਿੱਥੇ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਪੈਦਲ ਮਾਰਚ ਕਰਕੇ ਢੋਂਗ ਰਚ ਰਹੀ ਹੈ, ਉੱਥੇ ਇਹਨਾਂ ਦੇ ਵੱਲੋਂ ਹੀ ਇਹ ਕਾਲੇ ਕਾਨੂੰਨ ਲਾਗੂ ਕਰਵਾਏ ਗਏ ਨੇ।
ਉਹ ਅੱਜ ਝੰਡੀ ਦਾ ਇੱਕ ਰਵਾਇਤ ਆ, ਉਹਨਾਂ ਨੇ ਕਹਿਤਾ, ਮੈਂ ਤਾਂ ਬੜੇ ਚਾਅ ਨਾਲ ਅੱਜ ਨਹੀਂ, ਇੱਕ ਦਹਾਕਾ ਹੋ ਗਿਆ, ਤਕਰੀਬਨ ਦਸ ਸਾਲ ਹੋ ਗਏ ਇੱਥੇ ਲਗਾਤਾਰ। ਪਿਛਲੇ ਸਾਲ ਨਹੀਂ ਹੋ ਸਕਿਆ, ਕਰੋਨਾ ਦੀ ਬਿਮਾਰੀ ਕਰਕੇ ਵੱਡਾ ਇਕੱਠ ਨਹੀਂ ਹੋ ਸਕਿਆ, ਸਮਾਗਮ ਨਹੀਂ ਮਨਾਇਆ ਗਿਆ ਔਰ ਲੋਕਾਂ ਦੇ ਮਨ 'ਚ ਸੀ ਕਿ ਸਾਲ ਨਿਕਲ ਗਿਆ। ਇਸ ਵਾਰੀ ਬਹੁਤ ਲੋਕਾਂ ਨੇ, ਸਾਰਾ ਭਾਈਚਾਰਾ ਇਕੱਠਾ ਹੋ ਕੇ, ਸ਼ਹਿਰ ਨਿਵਾਸੀਆਂ ਨੇ ਭਗਵਾਨ ਦਵਾਦਸ਼ੀ ਦਾ ਤਿਉਹਾਰ ਮਨਾਇਆ। ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ, ਪਰਿਵਾਰਕ ਤੌਰ ਤੇ, ਕਾਂਗਰਸ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਇੱਥੇ ਵੀ ਅੱਜ ਪੰਜ ਲੱਖ ਰੁਪਇਆ ਮੈਂ ਕਿਹਾ ਔਰ ਦੋ ਤਿੰਨ ਦਿਨ ਨੂੰ ਆ ਜਾਣਾ। ਕਾਲੇ ਕਾਨੂੰਨ, ਕਾਲੇ ਕਾਨੂੰਨ, ਕਾਲੇ ਕਾਨੂੰਨ ਕੈਬਨਿਟ ਦੀ ਮਿਨਿਸਟਰ ਬੀਬੀ ਹਰਸਿਮਰਤ ਕੌਰ, ਕੈਬਨਿਟ ਦੀ ਮਿਨਿਸਟਰ ਜੀ ਕੋਲ ਬੈਠ ਕੇ, ਵਿੱਚ ਬੈਠ ਕੇ ਪਾਸ ਕਰਵਾਏ ਨੇ। ਔਰ ਇਹਨਾਂ ਦਾ ਚਿਹਰੇ ਹੋਰ ਨੇ, ਹਾਥੀ ਕੇ दांत ਖਾਣੇ ਕੇ ਲਈ ਔਰ ਦਿਖਾਣੇ ਕੇ ਲਈ ਔਰ, ਇਹਨਾਂ ਦੇ ਮਨ ਕਾਲੇ ਨੇ। ਇਸ ਕਰਕੇ ਇਹਨਾਂ ਨੇ ਕਾਨੂੰਨ ਪਾਸ ਕਰਾਇਆ ਕਾਲਾ। ਇਹ ਹੁਣ ਉੱਪਰੋਂ ਉੱਪਰੋਂ ਢੋਂਗ ਰਚਦੇ ਨੇ। ਇਸ ਕਰਕੇ ਇਹਨਾਂ ਦਾ ਕੋਈ ਲੋਕਾਂ ਨੂੰ ਸਾਰਾ ਪਤਾ ਹੈ।
ਇਹ ਸੁਖਬੀਰ ਬਾਦਲ ਦਾ ਕਹਿ ਰਹੇ ਜੇ ਸਾਡੀ ਸਰਕਾਰ ਬਣੀ ਵੀ ਐਸ ਬਹੁਜਨ ਸਮਾਜ ਪਾਰਟੀ, ਅਸੀਂ ਕ- ਕਾਨੂੰਨ ਪੰਜਾਬ 'ਚ ਲਾਗੂ ਨਹੀਂ ਹੋਣ ਦਿੰਦੇ ਇਹ।
ਕਿਹੜਾ?
ਅਹ ਜਿਹੜਾ ਕਾਲਾ ਖੇਤੀ ਕਾਨੂੰਨ।
ਮੇਰੀ ਗੱਲ ਸੁਣੋ, ਉਹਨਾਂ ਦੀ ਸਰਕਾਰ ਲੋਟੂਆਂ ਦੀ ਬਣਨ ਕੌਣ ਦਊਗਾ? ਪਹਿਲਾਂ ਮੈਨੂੰ ਦੱਸੋ, ਉਹਨਾਂ ਨੂੰ ਪੰਜਾਬ 'ਚ ਤਾਂ ਕੋਈ ਵੜਨ ਨਹੀਂ ਦਿੰਦਾ।
ਨਾਲ ਹੀ ਇਸ ਮੌਕੇ ਤੇ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਚੇਅਰਮੈਨ ਰਜਨੀਸ਼ ਕੁਮਾਰ ਮਿੱਤਲ ਅਤੇ ਸਮਾਜ ਸੇਵੀ ਡਾਕਟਰ ਸਤਪਾਲ ਗਰਗ ਨੇ ਕਿਹਾ ਕਿ Bawan Dwadashi ਹਰ ਸਾਲ ਉਹਨਾਂ ਦੇ ਵੱਲੋਂ ਮਨਾਈ ਜਾਂਦੀ ਹੈ ਤੇ ਉਪਰਾਲਾ ਪਿਛਲੇ ਵੀਹ ਸਾਲਾਂ ਤੋਂ ਕਰਦੇ ਆ ਰਹੇ ਨੇ, ਲੇਕਿਨ ਪਿਛਲੇ ਦੋ ਸਾਲਾਂ ਤੋਂ ਕਰੋਨਾ ਦੇ ਚੱਲਦੇ ਇਹ ਤਿਉਹਾਰ ਨਹੀਂ ਮਨਾਇਆ ਗਿਆ, ਲੇਕਿਨ ਇਸ ਦੇ ਵਿੱਚ ਸਾਰੇ ਹੀ ਧਾਰਮਿਕ ਸੰਸਥਾਵਾਂ ਦੇ ਵੱਲੋਂ ਝਾਕੀਆਂ ਪੇਸ਼ ਕੀਤੀਆਂ ਜਾਂਦੀਆਂ ਨੇ।
ਇਹ ਅੱਜ ਬੜੀ ਖੁਸ਼ੀ ਦੀ ਗੱਲ ਹੈ, ਨਾਭਾ ਭਾਗਾਂ ਵਾਲਾ ਮਿੰਨੀ ਕਾਂਸ਼ੀ ਹੈ ਤੇ ਸਰਦਾਰ Sadhu Singh Dharamsot ਜੀ ਸਾਡੀ ਨਾਭਾ ਉਤਸਵ ਸੰਮਤੀ ਨੂੰ ਅੱਜ ਅ, ਠਾਕੁਰ ਜੀ ਦਾ ਆਸ਼ੀਰਵਾਦ ਲੈਣ ਆਏ ਨੇ। ਬੜਾ ਸਹਿਯੋਗ ਆ, ਲੱਖਾਂ ਰੁਪਏ ਦੇ ਗ੍ਰਾਂਟਾਂ ਉਹਨਾਂ ਨੇ ਦਿੱਤੀਆਂ ਨੇ। ਸੋ ਅੱਜ ਅ, ਨਾਭੇ ਦੇ ਵਿੱਚ ਸਾਰੇ ਫੁੱਲਾਂ ਵਾਂਗੂ ਤੇ ਸਾਰੀਆਂ ਲੜੀਆਂ ਲਾ ਕੇ ਸਜਾਇਆ ਗਿਆ। ਲੋਕਾਂ 'ਚ ਬੜਾ ਉਤਸ਼ਾਹ ਹੈ, ਕਿਉਂਕਿ ਪਿਛਲੇ ਦੋ ਸਾਲ ਤੋਂ ਕਰੋਨਾ ਦੀ ਮਹਾਮਾਰੀ ਕਰਕੇ ਇਹ ਯਾਤਰਾ ਨਿਕਲੀ ਨਹੀਂ ਤੇ ਲਗਭਗ ਪਿਛਲੇ ਸੋਲਾਂ ਵੀਹ ਸਾਲ ਤੋਂ ਸਾਡੀ ਇਹ ਯਾਤਰਾ ਚੱਲ ਰਹੀ ਹੈ। ਤੁਸੀਂ ਦੇਖ ਲਓ ਕਿ ਬੜੀ ਚਾਅ ਨਾਲ ਲੋਕ ਇਹਦਾ ਸਵਾਗਤ ਕਰ ਰਹੇ ਨੇਗੇ, ਬੜੇ ਥਾਂ ਥਾਂ ਲੰਗਰ ਲੱਗੇ ਹੋਏ ਨੇ।
ਕਿੰਨੀਆਂ ਸੰਸਥਾਵਾਂ ਜਿਹੜੇ ਹੈ ਉਹ ਭਾਗ
ਇਹ ਸਾਡੀ ਚੁਹੱਤਰ ਤੋਂ ਅੱਸੀ ਸੰਸਥਾਵਾਂ ਸਾਡੀਆਂ ਜਿਹੜੀਆਂ ਰਜਿਸਟਰਡ ਨੇਗੀਆਂ, ਨਾਭੇ ਦੀਆਂ ਧਾਰਮਿਕ ਜਿੰਨੀਆਂ ਵੀ ਰਜਿਸਟਰਡ ਬੋਡੀ ਹੈਗੀ ਹੈ ਉਹ ਇਹ 'ਚ ਰਜਿਸਟਰ ਹੈ। ਸਾਰੇ ਹਿੰਦੂ ਸਿੱਖ ਸਮਾਜ ਸਾਰਾ ਰਜਿਸਟਰਡ ਹੈ ਇਹਦੇ ਵਿੱਚ।
ਕਾਫੀ ਦੇਰ ਰਾਤ ਨੂੰ।
ਇਹ ਰਾਤ ਨੂੰ ਦੋ ਵਜੇ ਦੇਵੀ ਮੰਦਿਰ ਦਵਾਲਾ ਚੌਂਕ ਹੈ, ਸਾਡਾ ਇਤਿਹਾਸਕ ਚੌਂਕ ਹੈ ਜੀ, ਉੱਥੇ ਇਹਦੀ ਸਮਾਪਤੀ ਹੋਊਗੀ। ਠਾਕੁਰ ਜੀ ਦੀ ਬੜੇ ਵਿਧੀ ਪੂਰਵਕ ਉੱਥੇ ਹੰਡੋਲੇ ਦੀ ਆਰਤੀ ਕੀਤੀ ਜਾਊਗੀ। ਇਨਾਮ ਜਿਹੜੀ ਝਾਕੀ ਫਸਟ ਆਊਗੀ, ਇਹ ਇੱਕ ਇਹ ਹੁੰਦਾ ਕਿ ਚਲੋ ਇੱਕ ਸ਼ਾਹ ਬਣਿਆ ਰਹੇ, ਉਹਨੂੰ ਦੇਖਣ ਵਾਸਤੇ ਝਾਕੀਆਂ ਦੇ ਇਨਾਮ ਰੱਖਿਆ, ਟਿੱਪਰੀਆਂ ਦੇ ਇਨਾਮ ਰੱਖਿਆ, ਬੈਂਡ ਦੇ ਇਨਾਮ ਰੱਖੇ ਨੇ, ਬੜੇ ਬੜੇ ਵਧੀਆ ਮਤਲਬ ਜੋ ਬੱਚੇ ਕਰਤੱਵ ਦਿਖਾਣਗੇ ਉਹਨਾਂ ਦੇ ਇਨਾਮ ਰੱਖੇ ਨੇ। ਉਸ ਕਰਕੇ ਦੋ ਵਜੇ ਦੀ ਸਮਾਪਤੀ ਹੋਊ।
ਅੱਜ Bawan Dwadashi ਦਾ ਤਿਹਾ- ਦਿਹਾੜਾ ਹੈ, ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ ਤੇ ਸ੍ਰੀ ਸਨਾਤਨ ਧਰਮ ਮਹਾਂਬਦਲ ਪੰਜਾਬ ਦੀ ਤਰਫ ਤੋਂ, ਨਾਭਾ ਸ਼ਾਖਾ ਦੀ ਤਰਫ ਤੋਂ ਅੱਜ ਸਟੇਜ ਲਗਾਈ ਗਈ ਹੈ, ਜਿਹਦੇ ਵਿੱਚ ਸਾਰੀਆਂ ਝਾਕੀਆਂ ਨੂੰ ਸਨਮਾਨਿਤ ਕੀਤਾ ਜਾਊਗਾ ਤੇ ਮਾਤਾ ਦੀ ਚੁੰਨੀ ਉਹਨਾਂ ਦੇ ਗਲਾਂ ਦੇ ਵਿੱਚ ਅਰਪਣ ਕੀਤੀ ਜਾਊਗੀ। ਇਹ ਸ੍ਰੀ ਸਨਾਤਨ ਧਰਮ ਮਹਾਂਬਦਲ ਪੰਜਾਬ ਵੱਲੋਂ, ਸ਼ਾਖਾ ਨਾਭਾ ਵੱਲੋਂ ਲੱਡੂਆਂ ਦਾ ਪ੍ਰਸ਼ਾਦ ਵੀ ਵੰਡਿਆ ਜਾਊਗਾ। ਲੰਗਰ ਚਲਾਇਆ ਜਾ ਰਿਹਾ ਹੈ, ਲੰਗਰ ਭਰਪੂਰ ਤਰੀਕੇ ਨਾਲ ਚੱਲੇਗਾ।
ਨਾਭਾ ਤੋਂ ਸੁਖਚੈਨ ਸਿੰਘ ਲੋਬਾਣਾ ਦੀ ਰਿਪੋਰਟ।